ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਹਾਏ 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 ਹਾਏ। ਮੰਗਾਂ ਮੰਨ ਕੇ ਲਾਗੂ ਨਾ ਕਰਨੀ ਸਰਕਾਰ ਹਾਏ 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 ਹਾਏ। ਸਾਡਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਹਾਏ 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 ਹਾਏ। ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਸਾਥੀਆਂ ਦੀ ਤਨਖਾਹਾਂ ਰਿਲੀਜ਼ ਕਰੋ, ਰਿਲੀਜ਼ ਕਰੋ, ਰਿਲੀਜ਼ ਕਰੋ। ਬਿਜਲੀ ਕੰਮ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਫਾਰਮ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਘਟੀਆ ਮੈਨੇਜਮੈਂਟ ਹਾਏ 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 ਹਾਏ। ਮੰਨ ਕੇ ਲਾਗੂ ਨਾ ਕਰਨੀ ਸਰਕਾਰ ਹਾਏ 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 ਹਾਏ।
ਪਾਵਰਕਾਮ ਦੇ ਮੁਲਾਜ਼ਮ ਆਪਣੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੈ, ਪੁਤਲਾ ਫੂਕਿਆ ਜਾ ਰਿਹਾ ਹੈ। ਬਿਜਲੀ ਮੰਤਰੀ ਪੰਜਾਬ ਹੈ, ਉਹਨਾਂ ਦੇ ਕੋਠੀ ਦਾ ਘਿਰਾਵ ਵੀਹ ਤਾਰੀਖ ਨੂੰ ਇਹ ਪਾਵਰਕਾਮ ਦੇ ਮੁਲਾਜ਼ਮ ਕਰਨਗੇ। ਇਹਨਾਂ ਦੀ ਕਰੀਬ ਢਾਈ ਹਜ਼ਾਰ ਤੋਂ ਵੱਧ ਜ਼ਿਆਦਾ ਗਿਣਤੀ ਹੈ, ਜਿਨ੍ਹਾਂ ਨੂੰ ਤਿੰਨ ਸਾਲ ਦਾ ਟਾਈਮ ਪ੍ਰੋਵੀਜ਼ਨ ਪੀਰੀਅਡ ਵੀ ਖਤਮ ਹੋ ਗਿਆ ਹੈ, ਲੇਕਿਨ ਪੂਰੀ ਤਨਖਾਹ ਨਹੀਂ ਦਿੱਤੀ ਜਾ ਰਹੀ। ਇਹ ਇਹਨਾਂ ਦੀ ਮੰਗ ਹੈ। ਇਸ ਮੰਗ ਨੂੰ ਲੈ ਕੇ ਇਹਨਾਂ ਵੱਲੋਂ ਅੱਜ ਪੰਜਾਬ ਦੇ ਵਿੱਚ ਮੈਨੇਜਮੈਂਟ ਦੇ ਪੁਤਲੇ ਫੂਕੇ ਜਾ ਰਹੇ ਹੈ। ਗੱਲਬਾਤ ਕਰਦੇ ਹਾਂ, ਕੀ ਮੁੱਦਾ ਹੈ, ਕਿਸ ਮੁੱਦੇ ਨੂੰ ਲੈ ਕੇ ਇਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਇਹ ਅੱਜ ਅਸੀਂ ਸਾਡੇ ਜੁਆਇੰਟ ਫੋਰਮ ਦੇ ਸੱਦੇ ਹੇਠ ਜਿਹੜਾ ਅੱਜ ਅਸੀਂ ਅ, ਰੋਸ ਮੁਜ਼ਾਹਰਾ ਕਰ ਰਹੇ ਹਾਂ, ਅਰਥੀ ਫੂਕ ਮੁਜ਼ਾਹਰੇ। ਜਿਵੇਂ ਸਾਨੂੰ ਤੋਂ ਕਾਲ ਆਈ ਸੀ, ਜਿਹੜੀ ਸਾਡੀ ਬਿਜਲੀ ਬੋਰਡ ਦੀ ਮੈਨੇਜਮੈਂਟ ਜਾਂ ਸਰਕਾਰ ਹੈ, ਜਿਹੜੀਆਂ ਸਾਡੀਆਂ ਮੰਗਾਂ ਵਾਰ-ਵਾਰ ਮੰਨ ਕੇ ਪਰ ਉਹ ਲਾਗੂ ਨਹੀਂ ਕਰਦੀ, ਜਿਸ ਦੇ ਰੋਸ ਵਿੱਚ ਹੁਣ ਅਸੀਂ ਅਗਲਾ ਜਿਹੜਾ ਸਾਡਾ ਅ, ਆਪਣਾ ਬਿਜਲੀ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ ਅਗਲੇ ਦਿਨਾਂ ਤੇ, ਅ, ਜਿਵੇਂ ਸਾਨੂੰ ਕਾਲ ਆਊਗੀ। ਤੇ ਹੁਣ ਲਗਾਤਾਰ ਡੇਟ ਹਾਂਜੀ ਹਾਂਜੀ
ਡੇਟ ਫਾਈਨਲ ਕੀਤੀ ਕੋਈ?
ਸਾਡੀ ਵੀਹ ਦੋ ਹੈ।
ਵੀਹ ਦੋ ਆਏ।
ਅਸੀਂ ਬਿਜਲੀ ਬੋਰਡ ਦੀ ਮੈਨੇਜਮੈਂਟ ਦਾ ਅਸੀਂ ਪੁਤਲਾ ਫੂਕਿਆ, ਜੋ ਸਾਡੀਆਂ ਮੰਗੀਆਂ ਮੰਨ- ਮੰਗਾਂ ਨੇ ਉਹਨਾਂ ਨੂੰ ਲਾਗੂ ਨਹੀਂ ਕਰ ਰਹੀ ਤੇ ਇਸ ਤੇ ਦੋ ਸੌ ਸੀਆਰਏ ਦੋ ਸੌ ਪਚਾਨਵੇਂ ਬਟਾ ਉੱਨੀ ਸਾਥੀਆਂ ਦੀਆਂ ਤਨਖਾਹਾਂ ਰਿਲੀਜ਼ ਨਹੀਂ ਕਰ ਰਹੀ ਤੇ ਸਾਡੇ ਪੱਚੀ ਸਾਥੀ ਇਹਨਾਂ ਨੇ ਟਰਮੀਨੇਟ ਕਰ ਦਿੱਤੇ, ਜੋ ਕਿ ਪਹਿਲਾਂ ਮੰਗਾਂ ਮੰਨ ਲੱਗੀਆਂ ਸੀ ਵੀ ਤਨਖਾਹ ਲਾਗੂ ਕਰ ਦਾਂਗੇ।
ਦੋ ਸੌ ਪਚਾਨਵੇਂ ਇਹ ਕੀ ਕੀ- ਕੀ ਕੈਟਾਗਰੀ ਹੈ?
ਇਹ ਸਾਡਾ ਇੱਕ ਸੀਆਰਏ ਆ ਦੋ ਸੌ ਪਚਾਨਵੇਂ ਬਟਾ ਉੱਨੀ ਤਹਿਤ ਸਹਾਇਕ ਲਾਈਨਮੈਨਾਂ ਦੀ ਭਰਤੀ ਹੋਈ।
ਕਿੰਨੀ ਭਰਤੀ ਹੋਈ ਸੀ?
ਇਹ ਸਾਡੇ ਤਕਰੀਬਨ ਪੈਂਤੀ ਸੌ ਦੇ ਕਰੀਬ ਪੋਸਟਾਂ ਨਿਕਲਿਆ ਸੀ, ਜਿਸ ਤੇ ਅਠਾਈ ਸੌ ਬੰਦਾ ਭਰਤੀ ਕੀਤਾ ਗਿਆ ਸੀ।
ਢਾਈ ਸੌ ਬੰਦੇ ਚ ਕਿੰਨੇ ਬੰਦੇ ਇਹਨਾਂ ਨੇ ਇਹ ਕਹਿ ਕੇ ਕੱਢਤੇ ਵੀ ਤੁਹਾਡੇ ਸਰਟੀਫਿਕੇਟ ਠੀਕ ਨਹੀਂ ਹੈ, ਡਾਕੂਮੈਂਟ ਪੂਰੇ ਨਹੀਂ ਹੈ?
ਪੱਚੀ ਪੱਚੀ ਬੰਦੇ ਟਰਮੀਨੇਟ ਕਰ ਦਿੱਤੇ ਗਏ ਨੇ ਵੀ ਤੁਹਾਡੇ ਡਾਕੂਮੈਂਟ ਫੇਕ ਨੇ।
ਅਠਾਈ ਸੌ ਵਿੱਚੋਂ?
ਹਾਂਜੀ ਹਾਂ।
ਤੇ ਉਸ ਉਸਕੇ ਬਾਅਦ ਇਹ ਸਤਾਈ ਸੌ ਕੁਝ ਪਚੱਤਰ ਬੰਦੇ हैं, ਉਹਨਾਂ की ਤਨਖਾਹ ਕਿਉਂ ਨਹੀਂ ਪੂਰੀ ਪਾਈ ਜਾ ਰਹੀ?
ਇਹੀ ਤਾਂ ਸਮਝ ਨਹੀਂ ਆ ਰਿਹਾ, ਜਦਕਿ ਉਹਨਾਂ ਦੇ ਡਾਕੂਮੈਂਟ ਬਿਲਕੁਲ ਓਕੇ ਨੇ, ਪਰ ਉਹਨਾਂ ਦੀਆਂ ਤਨਖਾਹਾਂ ਹਜੇ ਤੱਕ ਰਿਲੀਜ਼ ਨੇ। ਸਾਡੀਆਂ ਸਾਡੀਆਂ ਤਨਖਾਹਾਂ ਪੂਰੇ ਹੋਣ ਨੂੰ ਲਗਭਗ ਸਾਲ ਹੋ ਚੁੱਕਿਆ, ਉਹੀ ਸਾਨੂੰ ਹਜੇ ਤੱਕ ਦਸ ਹਜ਼ਾਰ।
ਪ੍ਰੋਵੀਜ਼ਨ ਟਾਈਮ ਖਤਮ ਹੋ ਗਿਆ ਪ੍ਰੋਵੀਜ਼ਨ ਪੀਰੀਅਡ?
ਹਾਂਜੀ ਹਾਂ, ਇੱਕ ਸਾਲ ਹੋ ਗਿਆ ਪ੍ਰੋਵੀਜ਼ਨ ਪੀਰੀਅਡ ਖਤਮ ਹੋਏ ਨੂੰ।
ਤੇ ਹੁਣ ਅਗਲਾ ਐਕਸ਼ਨ ਕੀ ਹੈ ਤੁਹਾਡਾ?
ਅਗਲਾ ਐਕਸ਼ਨ ਸਾਡਾ ਜੁਆਇੰਟ ਫੋਰਮ ਦੇ ਸੱਦੇ ਤਹਿਤ ਅਸੀਂ ਵੀਹ ਤੋਂ ਵੀਹ ਦੋ ਨੂੰ ਬਿਜਲੀ ਮੰਤਰੀ ਦੇ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ।
ਕਿੱਥੇ?
ਆਪਣਾ ਅੰਮ੍ਰਿਤਸਰ ਵਿਖੇ ਜੀ। ਹਾਂਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.